Hello, ਹਾਏ, ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹਾਂਜੀ, ਅੱਜ ਆਪਾਂ ਬਹੁਤ ਸੋਹਣੇ ਪ੍ਰਿੰਟ ਲੈ ਕੇ ਆਏ ਹੈਗੇ ਆ। ਹੋਟ ਸੇਲਿੰਗ ਪ੍ਰਿੰਟ ਰਹਿਣ ਵਾਲੇ ਨੇ। ਇਹ ਫੈਬਰਿਕ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਤੁਹਾਡੇ ਦੁਆਰਾ। ਪ੍ਰਿੰਟ ਨਵੇਂ ਆਏ ਹੈ ਬਿਲਕੁਲ। ਇਸ ਦੇ ਪ੍ਰਿੰਟ ਦੇਖ ਸਕਦੇ ਹੋ, ਅੰਬੀ ਟਾਈਪ ਦੇ ਹੈਗੇ ਆ, ਅੰਬੀ ਬਣੀ ਹੋਈ ਆ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ। ਇਹ ਜਿਹੜਾ ਫੈਬਰਿਕ ਰਹਿਣ ਵਾਲਾ ਪਿਓਰ ਵਿਸਕੋਸ ਕਰੇਪ ਦਾ ਫੈਬਰਿਕ ਰਹਿਣ ਵਾਲਾ ਹੈਗਾ। ਸ਼ਰਟ ਫੁੱਲ ਹੈਵੀ ਬਣੇਗਾ। ਤੁਸੀਂ ਦੇਖ ਸਕਦੇ ਹੋ ਜੋ ਐਮਬ੍ਰੋਇਡਰੀ ਹੈ, ਹੈਂਡ ਐਮਬ੍ਰੋਇਡਰੀ ਆ, ਸੀਕੁਐਂਸ ਵਰਕ ਕੀਤਾ ਹੋਇਆ, ਤਿੱਲਾ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣੇ ਕਲਰਸ ਹੈਗੇ ਇਸ ਵਿੱਚ। ਇਹ ਸ਼ਰਟ ਫੁੱਲ ਹੈਵੀ ਫਰੰਟ ਬਣ ਕੇ ਰੈਡੀ ਹੋਏਗਾ। ਜਦੋਂ ਇਹ ਸ਼ਰਟ ਬਣੇਗਾ, ਫਰੰਟ ਤੋਂ ਵੀ ਬੈਕ ਤੋਂ ਵੀ ਸੇਮ ਵਰਕ ਆਏਗਾ, ਠੀਕ ਹੈ। ਬਹੁਤ ਸੋਹਣਾ ਵਰਕ ਹੈ, ਫੁੱਲ ਹੈਵੀ ਹੈ। ਇਸ ਤੇ ਤੁਸੀਂ ਤੁਹਾਨੂੰ ਐਕਸਟਰਾ ਕੋਈ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਲਰੇਡੀ ਬਹੁਤ ਹੈਵੀ ਵਰਕ ਕੀਤਾ ਹੋਇਆ ਹੈਗਾ। ਬਹੁਤ ਸੋਹਣੇ ਕਲਰਸ ਆਪਸ਼ਨਸ ਤੁਹਾਨੂੰ ਇਸ ਵਿੱਚ ਮਿਲ ਜਾਣਗੇ। ਜੋ ਪ੍ਰਿੰਟਡ ਮਤਲਬ ਹੈਂਡ ਐਮਬ੍ਰੋਇਡਰੀ ਵਾਲਾ ਸ਼ਰਟ ਹੈਗਾ, ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਅਗਰ ਤੁਸੀਂ ਆਲ ਓਵਰ ਸੂਟ ਬਣਾਉਣਾ ਚਾਹੁੰਦੇ ਹੋ ਐਮਬ੍ਰੋਇਡਰੀ ਵਾਲਾ, ਉਹ ਵੀ ਬਣਾ ਸਕਦੇ ਹੈਗੇ ਹੋ। ਅਗਰ ਇਸ ਤਰ੍ਹਾਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਐਜ਼ it matching ਵੀ ਲੈ ਸਕਦੇ ਹੈਗੇ ਹੋ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਆਏਗੀ। ਬਾਟਮ ਪਿਓਰ ਵਿਸਕੋਸ ਕਰੇਪ ਦੀ ਰਹਿਣ ਵਾਲੀ ਹੈ। ਕੰਬੀਨੇਸ਼ਨਸ ਬਹੁਤ ਪਿਆਰੇ ਪਿਆਰੇ ਕੰਬੀਨੇਸ਼ਨ ਨੇ, ਬਹੁਤ ਹੀ ਸੋਹਣੇ ਸੋਹਣੇ ਕੰਬੀਨੇਸ਼ਨ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਾਰੇ ਹੀ ਕੰਬੀਨੇਸ਼ਨ ਤੁਹਾਨੂੰ ਪਸੰਦ ਆਣਗੇ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਵੀ ਕੋਈ ਵੀ ਕੰਬੀਨੇਸ਼ਨ ਬਣਾ ਸਕਦੇ ਹੈਗੇ ਹੋ। ਜਿਵੇਂ ਬਲੈਕ ਨਾਲ ਬਲੈਕ ਦਾ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਬਾਕੀ ਤੁਸੀਂ ਬਲੈਕ ਦੇ ਨਾਲ ਕਲਰਡ ਵੀ ਲੈ ਸਕਦੇ ਹੋ, ਮਜੈਂਟਾ, ਜਿਹੜੇ ਵੀ ਸ਼ੇਡਸ ਮਤਲਬ ਲੈਣਾ ਚਾਹੋ ਲੈ ਸਕਦੇ ਹੋ। ਨੈਕਸਟ ਦੇਖੋ, ਸੈਕੰਡ ਆਰਟੀਕਲ ਹੈ। ਇਹ ਵੀ ਬੜਾ ਹੀ ਸੋਹਣਾ ਆਰਟੀਕਲ ਹੈਗਾ। ਇਹ ਆਫ ਵਾਈਟ ਦੇ ਉੱਪਰ ਬੜੇ ਹੀ ਸੋਹਣੇ ਫਲਾਵਰਸ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ ਹੋਇਆ ਫਲਾਵਰਸ ਦੇ ਉੱਤੇ। ਬਹੁਤ ਸੋਹਣੀ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ। ਐਚ ਡੀ ਪ੍ਰਿੰਟ ਆ ਤੇ ਪ੍ਰਿੰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਆ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗੇ ਇਹ ਵਾਲੇ ਪ੍ਰਿੰਟ। ਇਹ ਬਹੁਤ ਹੀ ਤੁਸੀਂ ਡਿਫਰੈਂਟ ਜਿਹੀ ਲੁੱਕ ਵਾਲਾ ਇੱਕ ਸੂਟ ਕ੍ਰੀਏਟ ਕਰ ਸਕਦੇ ਹੈਗੇ ਹੋ। ਇਸ ਤੋਂ ਤੁਸੀਂ ਦੁਪੱਟਾ ਲੈ ਕੇ ਉਸਨੂੰ ਲੇਸਿਸ ਵਗੈਰਾ ਲਗਾ ਕੇ ਬਹੁਤ ਸਟਾਈਲਿਸ਼ ਜਿਹਾ ਸੂਟ ਬਣਵਾ ਸਕਦੇ ਹੈਗੇ ਹੋ। ਤੁਸੀਂ ਪੱਲਿਆਂ ਤੇ ਮਤਲਬ ਸ਼ਰਟ ਨਾਲ ਦਾ ਵਰਕ ਵਾਲਾ ਫੈਬਰਿਕ ਲਗਵਾ ਕੇ ਪੱਲੇ ਹੈਵੀ ਕਰ ਸਕਦੇ ਹੋ ਤੇ ਬਾਟਮ ਨਾਲ ਦਾ ਜੋ ਕਲਰ ਹੈਗਾ ਉਹ ਦੁਪੱਟੇ ਨੂੰ ਕਰ ਸਕਦੇ ਹੋ। ਬਾਕੀ ਐਵੇਂ ਦੇ ਆਈਡੀਆ ਲੈਣ ਲਈ ਤੁਸੀਂ ਸਾਨੂੰ WhatsApp ਕਰ ਸਕਦੇ ਹੈਗੇ ਹੋ। ਜੋ ਸੂਟ ਆਪਾਂ ਕਸਟਮਰਸ ਦੇ ਰੈਡੀ ਕਰਦੇ ਹੁੰਦੇ ਆ, ਆਪਾਂ ਸਟੇਟਸ ਲਗਾ ਦਿੰਦੇ ਹੁੰਦੇ ਆ WhatsApp ਤੇ, ਤਾਂ ਤੁਸੀਂ ਆਪਣਾ WhatsApp number ਸਾਡੇ ਨਾਲ ਐਡ ਕਰਵਾ ਸਕਦੇ ਹੈਗੇ ਹੋ ਤੇ ਸਾਡਾ ਨੰਬਰ ਸੇਵ ਕਰ ਸਕਦੇ ਹੈਗੇ ਹੋ। ਡੇਲੀ ਅਪਡੇਟ ਆਪਾਂ WhatsApp ਤੇ ਸ਼ੇਅਰ ਕਰਦੇ ਰਹਿੰਦੇ ਹੈਗੇ ਆ WhatsApp, ਕਿਉਂਕਿ YouTube ਤੇ ਇੰਨੀ ਸ਼ੇਅਰ ਨਹੀਂ ਹੋ ਪਾਉਂਦੀ। ਸੋ ਜਿਨ੍ਹਾਂ ਨੇ ਵੀ ਨਵੇਂ ਨਵੇਂ ਆਈਡੀਆ ਲੈਣੇ ਆ ਜੀ, ਨਵਾਂ ਫੈਬਰਿਕ ਲੈਣਾ, ਤਾਂ ਇਸ ਨਾਲ ਤੁਸੀਂ ਸਾਡੇ WhatsApp ਤੇ ਜੁਆਇਨ ਹੋ ਜਾਓ। ਤੇ ਕਿਸੇ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ। ਨੋ ਕੈਸ਼ ਔਨ ਡਿਲੀਵਰੀ ਜੀ। Thank you so much.